ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੀ ਪਿੰਡ ਸੁਲਤਾਨਵੰਡ ਦੀ ਜਿਹੜੀ ਸੰਗਤ ਆ ਇਹਨਾਂ ਦੋ ਪਿੰਡ ਗੋਦ ਲਏ ਸੀ ਇੱਕ ਨਿਸ਼ਾਨਾ ਪੜਾਇਆ ਸੀ ਤੇ ਇੱਕ ਪਿੰਡੇ ਇੱਕ ਨਿਸ਼ਾਨ ਵੀ ਇੱਕ ਨਿਸ਼ਾਨ ਸਾਹਿਬ ਥੱਲੇ ਜਿਹੜਾ ਇਕੱਠਿਆ ਹੋਣ ਵਾਸਤੇ ਜਿਹੜਾ ਮੈਸੇਜ ਦਿੱਤਾ ਗਿਆ ਸੀ ਇਹ ਪਿੰਡ ਦੋ ਜਿਹੜੇ ਗੋਦ ਲਏ ਪਿੰਡ ਸੁਲਤਾਨਵੰਡ ਨੇ ਇੱਕ ਬੱਲੜ ਕੇ ਇੱਕ ਪੁੱਜੋਗੇ ਉਹ ਪੱਟੀ ਲੱਗ ਗਿਆ ਪਿੰਡ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ ਦੋਵੇਂ ਪਿੰਡੇ ਜਿਹੜੇ ਇਹ ਕੋਟਪੁਟੇ ਦੇ ਨਾਲ ਗਿਆ ਪਿੰਡ ਜੀ ਫਿਰੋਜ਼ਪੁਰ ਪੁਲ ਦੇ ਨਾਲ ਇਹ ਐਲਾਨ ਕੀਤਾ ਸੀ ਪਿੰਡ ਲੋਕੀ ਜਿਹੜਾ ਵੀ ਖਾਤ ਤੇ ਜਿਹੜਾ ਤੇਲ ਆ ਇਹ ਆਪ ਖੜ ਕੇ ਜਿਹੜਾ ਇਹ ਬਜਾਈ ਕੀਤੀ ਜਾਊਗੀ ਤੇ ਪਿੰਡ ਲੋੋਂ ਐਲਾਨਤ ਪਿੰਡ ਦੇ ਇਲਾਕਾ ਜਿੰਨੀਆਂ ਵੀ ਪੱਤੀਆਂ ਇੱਥੇ ਸਾਡੇ ਪਿੰਡ ਦੀਆਂ ਜਾਂ ਲਾਗੇ ਚਾਕੇ ਕਲੋਨੀਆਂ ਜਾਂ ਲਾਗੇ ਚਾਕੇ ਦੀ ਸੰਗਤ ਜਿੰਨੀ ਵੀ ਜਾਂ ਬਾਹਰ ਵਾਲੇ ਵੀਰ ਜਿੰਨੇ ਵੀ ਉਹਨਾਂ ਹਲੂਣਾ ਮਾਰ ਕੇ ਸਾਨੂੰ ਉਠਾਇਆ ਤੇ ਕਿਹਾ ਵੀ ਨਾਲ ਚੱਲੋ ਜਰੂਰ ਉਹਨਾਂ ਜਿਹੜੇ ਹਰਪੀੜ ਤੇ ਆ ਵੀਰ ਉਹਨਾਂ ਦੇ ਆ ਕੇ ਮਦਦ ਜਰੂਰ ਕਰੋ ਇਸ ਕਰਕੇ ਅੱਜ ਘਰ ਤੋਂ ਘੱਟਜੀ ਟਰੈਕਟਰ ਸਾਡੇ 20 ਤੋਂ 15 ਤੋਂ 20 ਟਰੈਕਟਰ ਸਾਡੇ ਜਿਹੜੇ ਇਹ ਅੱਜ ਚੱਲੇ ਕਾਫਲੇ 'ਚ ਕੁਝ ਗੱਡੀਆਂ ਪੰਜ ਚਾਰ ਚੱਲੀਆਂ ਕੁਝ ਟੈਂਕਰ ਆ ਜੀ ਤੇਲ ਵਾਲਾ ਨਾਲ ਉਹ ਚੱਲਿਆ ਉਹ ਬਾਬਿਆਂ ਕੋਲ ਲਿਆ ਜੀ ਖਾਲੀ ਅਸੀਂ ਟੈਂਕਰ ਆਪਣਾ ਬਾਬਾ ਕਸ਼ਮੀਰ ਸਿੰਘ ਪੂਰੀ ਵਾਲੇ ਸੰਤ ਉਹਨਾ ਮਹਾਪੁਰਸ਼ਾਂ ਕੋ ਲਿਆ ਹੀ ਆਪਾਂ ਖਾਲੀ ਟੈਂਕ ਲਿਆ ਹੀ ਤੇ ਉਹਦੇ ਚ ਫਿਰ ਸਕਦੇ ਨੇ ਜਿਹੜੇ ਸੇਵਾ ਹਰਤੇਜਾ ਸੁਤਾਲ ਵਾਲਿਆਂ ਲੱਖ ਰੁਪਏ ਦੀ ਜਿਹੜੀ ਸੇਵਾ ਕੀਤੀ ਇੱਕ ਦਾਖਾਨੇ ਵਾਲੇ ਵੀਰ ਉਹਨਾ 60000 ਜੀ 60000 ਦੀ ਸੇਵਾ ਕੀਤੀ ਤੇਲ ਦੀ ਅੱਜ ਪਿੰਡ ਵਸ ਤੁਸੀਂ ਚੱਲੇ ਹੋ ਪਿੰਡ ਦੇ ਵਿੱਚ ਦੇਖ ਰਿਹਾ ਕਿ ਕਾਫੀ ਬਜ਼ੁਰਗ ਨੇ ਉਹ ਸੇਵਾ ਕਰਨ ਲਈ ਪਹੁੰਚ ਜਾ ਰਹੇ ਨੇ ਔਰ ਇੱਕ ਇੱਕ ਕਿਲੇ ਦੇ ਵਿੱਚ ਜਾਂ ਕਿੰਨੇ ਕਿਲੇ ਉੱਥੇ ਜਿਹੜੀ ਕਿ ਤੁਹਾਡੇ ਕੋਲੋਂ ਸੇਵਾ ਕੀਤੀ ਜਾਏ ਇਹ ਬਿਲਕੁਲ ਜੀ ਇਹ 2.5 300 ਕਿਲਾ ਜੀ ਜਿਹੜੀ ਜ਼ਮੀਨ ਆਪਾਂ ਗੋਦ ਲਈ ਆ ਇਹ ਗੁਰੂ ਸਾਹਿਬ ਦੀ ਕਿਰਪਾ ਵਾ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ ਤੇ ਉਹ ਬਜਾਈ ਕਰਨ ਚੱਲੇ ਆ ਜੀ ਖਾਦ ਬੀਜ ਵੀ ਲਿਆ ਜੀ ਅਸੀਂ ਇੱਕ ਦਿਨ ਦਾ ਕੰਮ ਤਾਂ ਨਹੀਂ ਫਿਰ ਉੱਥੇ ਪੜਾ ਲਾਓਗੇ ਕਿੰਨੇ ਦਿਨ ਉੱਥੇ ਰਹੋਗੇ ਕਿੰਨੇ ਦਿਨ ਸੋਣਾ ਚੱਲੋ ਇਹ ਗੁਰੂ ਸਾਹਿਬ ਦੇ ਹੱਥ ਵਾਸੇ ਜੀ ਕਿੰਨੇ ਦਿਨ ਪੜਾ ਰੱਖਦਾ ਵਾ ਪੜਾ ਤਾਂ ਅਸੀਂ ਲਾਵਾਂਗੇ ਜ਼ਰੂਰ ਅੱਗੇ ਲਿਆ ਜੀ ਆਪਾਂ ਉਹਨਾਂ ਕੋ ਬੈਗ ਲਈ ਆ ਇੱਕ ਦੋ ਬੈਗ ਲਈ ਆ ਉਹਦੇ ਵਿੱਚ ਅਸੀਂ ਆਖਿਆ ਵੀ ਕੋਈ ਵੀ ਸਾਡੀ ਧੀ ਭੈਣ ਜਾਂ ਕੋਈ ਬੱਚੀ ਉੱਥੇ ਨਹੀਂ ਹੋਣੀ ਚਾਹੀਦੀ ਉੱਥੇ ਸਾਨੂੰ ਸਪੈਸ਼ਲ ਜਿਹੜਾ ਖਾਲੀ ਉਹ ਮਕਾਨ ਚਾਹੀਦਾ ਜੀ ਉੱਥੇ ਜਾ ਕੇ ਅਸੀਂ ਜਿਹੜਾ ਵਾ ਆਪਣਾ ਪੜਾ ਬਾਕੀ ਲਾਗੇ ਚਾਗੇ ਕੋਈ ਵੀ ਬਾਤਰ ਕੋਈ ਵੀਰ ਆਉਂਦਾ ਵਾ ਤੇ ਉਹਦੀ ਵੀ ਬਜਾਈ ਅਸੀਂ ਇਹ ਪਿੰਡ ਦਾ ਇਨੀ ਉਹਦੀ ਵੀ ਨਾਲ ਕਰਵਾ ਦਾਂਗੇ ਤੇ ਇਸ ਕਰਕੇ ਅਸੀਂ ਸਾਰਾ ਪਿੰਡ ਇਕੱਠਾ ਸਲ ਪਿੰਡ ਸੁਲਤਾਨ ਮੰਡਲੋਂ ਸਾਰਾ ਪਿੰਡ ਸਾਰਾ ਇਲਾਕਾ ਇਕੱਤਰ ਹੋ ਗਏ ਅਸੀਂ ਸਾਰੇ ਜਿਹੜੇ ਆ ਇਹ ਹਲੂਣਾ ਮਾਰ ਕੇ ਚੱਲੇ ਆ ਜੀ ਇਹ ਗੁਰੂ ਸਾਹਿਬ ਦੀ ਕਿਰਪਾ ਤੇ ਸਾਰੇ ਨਾਲ ਮਿਲ ਕੇ ਹੁਣ ਚਾਲੇ ਪਉਣ ਲੱਗੇ ਆ ਜੀ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮੇਰਾ ਨਾਮ ਜੀਤ ਸਿੰਘ ਹਾਂ ਜੀ ਇਹਨੂੰ ਇਹਨੂੰ ਇਕੱਤਰ ਹੋ ਕੇ ਸੇਵਾ ਕਰਨ ਲਈ ਚੱਲੇ ਹੋ ਪਿੰਡਾਂ ਦੇ ਵਿੱਚ ਜਿਹੜੇ ਕਿ ਹੜ੍ਹ ਪ੍ਰਭਾਵਿਤ ਪਿੰਡ ਨੇ ਜਿੱਦਾਂ ਦੇ ਕਿਸਾਨਾਂ ਦੀ ਜ਼ਮੀਨਾਂ ਖਰਾਬ ਹੋ ਗਈ। ਅੱਜ ਸਾਰਾ ਪਿੰਡ ਹੀ ਇਕੱਠਾ ਹੋ ਕੇ ਹੀ ਚੱਲੇ ਆ ਕਿਉਂਕਿ ਇਹ ਜਿਹੜੀ ਸੇਵਾ ਵਾ ਸਾਡੇ ਹਿੱਸੇ ਆ ਉਹ ਪਿੰਡਾਂ ਦੀ। ਇਹ ਬੱਲੜਕੇ ਤੇ ਦੁੱਜੋਕੇ ਇਹproptoਰ ਔਰ ਪੱਟੀ ਦੇ ਵਿੱਚ ਘਾ ਲਿਆ। ਤੇ ਬਾਕੀ ਸਾਰੇ ਵੀਰ ਭਰਾ ਵਾਦ ਤੋਂ ਵਾਦ ਚੜ ਕੇ ਟਰੈਕਟਰ ਆਪਣੇ ਲੈ ਕੇ ਆਏ ਨੇ ਤੇ ਬਾਕੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਵੀਰ ਸੁਲਤਾਨ ਮੇੜ ਤੋਂ ਆਪਣਾ ਟਾਈਮ ਕੱਢ ਕੇ ਸਮਾਂ ਕੱਢ ਕੇ ਫੜ ਪੀੜਦਣ ਵਾਸਤੇ ਆਏ ਆ ਉਹਨਾਂ ਦਾ ਮੈਂ ਜੀਆਂ ਕਹਿੰਦਾ ਅਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿੰਨੇ ਦਿਨ ਇਹ ਸੇਵਾ ਚੱਲੀ ਇਹ ਤੇ ਹੁਣ ਉਹ ਤੇ ਡਿਪੈਂਡ ਕਰਦਾ ਨਾ ਮੈਂ ਮਤਲਬ ਕਿੰਨੇ ਦਿਨ ਚੱਲਦੀ ਆ ਜੇ ਕੋਈ ਵੀਰ ਭਰਾ ਉੱਥੇ ਆਊਗਾ ਹੋਰ ਵੀ ਕੋ ਦੋ ਕਲੇਆਲਾ ਚਾ ਚਾਰ ਕਲੇਆਲ ਆਊਗਾ ਉਹਦੀ ਅਸੀਂ ਪਹਿਲਾਂ ਬਜਾ ਕੇ ਆਵਾਂਗੇ ਨਾਲ ਤੋਂ ਖਾਦ ਬੀਜ ਅਸੀਂ ਲੈ ਚਲੇ ਨਾਲ ਕੋਈ ਟਰੈਕਟਰ ਉੱਥੇ ਰਹਿਣਗੇ ਕੋਈ ਸੇਵਾਦਾਰ ਵੀ ਉੱਥੇ ਰਹਿਣਗੇ ਤੁਹਾਡੇ ਪਿੰਡ ਵੱਲੋਂ ਹਾਂਜੀ ਟਰੈਕਟਰ ਉੱਥੇ ਰਹਿਣਗੇ ਤੇ ਜਿੰਨਾ ਚਿਰ ਬਜਾਈ ਨਹੀਂ ਹੁੰਦੀ ਉਹਨਾਂ ਚਿਰ ਭਾਵੇਂ 10 ਦਿਨ ਲੱਗਣ ਜਾਂ 4 ਦਿਨ ਲੱਗਣ ਜਾਂ 2 ਦਿਨ ਲੱਗਣਾ ਉੱਥੇ ਟਰੈਕਟਰ ਰਹਿਣਗੇ ਬਾਕੀ ਇਦਾਂ ਵੀਰ ਭਰਾ ਵਾਰੀ-ਵਾਰੀ ਉਹ 4-5 ਆ ਗਏ 4-5 ਚੱਲ ਗਏ ਇਸੇ ਤਰ੍ਹਾਂ ਰੁਟੀਨ ਵਾਈ ਆਈ ਜਾਵਾਂਗੇ